ਹਾਂ ਬਾਈ, ਦਿਖਾ, ਦਿਖਾ, ਪਰਚੀ ਦਿਖਾ ਫਿਰ। ਕੀ ਨਾਮ ਹੈ ਤੇਰਾ?
ਕਾਹਦੀ? ਇਹ ਕਾਹਦੀ? ਇਹ
ਪੱਤਰਕਾਰ ਆ, ਪੱਤਰਕਾਰ ਆ, ਪੱਤਰਕਾਰ ਆ, ਪਿੱਛੇ ਹੋ ਕੇ ਖੜ ਜਾ, ਤਕੜਾ ਨਹੀਂ ਹੈਗਾ ਮੇਰੇ ਕੋਲ।
ਤਾਂ ਕੀ ਹੋ ਗਿਆ?
ਆ ਪਰਚੀ ਫਿਰ 50 ਰੁਪਏ ਕਾਹਦੇ ਮੰਗਦੇ?
ਮੈਂ ਪਾਰਕਿੰਗ ਮੰਗਦਾ।
ਆ ਫਿਰ ਠੀਕ ਆ, ਦਿਖਾ ਫਿਰ।
ਏਦਾਂ ਹੀ ਥੋੜੀ ਦੇ ਦੂੰਗਾ।
ਆ ਫਿਰ ਦਿਖਾ ਤਾਂ ਦੇ। ਲੈ ਫਿਰ, ਦਿਖਾ ਫਿਰ ਉਰੇ।
ਇਹਦਾ ਵੀਡੀਓ ਬਣਾ।
ਕਾਹਦੀ ਆ ਫਿਰ, ਦਿਖਾ ਇੱਥੇ।
ਕੀ ਹੈ?
ਕੌਣ ਆ ਮਾਲਕ ਇਹਦਾ? ਨੰਬਰ ਇੱਥੇ ਕਿਹੜਾ?
ਵਾਲੇ ਨੇ।
ਨੰਬਰ ਇੱਥੇ ਲਿਖਾ।
ਸਾਰਾ ਕੁਝ ਹੈਗਾ।
ਚੱਲ ਆ ਜਾ ਫਿਰ ਪੰਪ ਵਾਲਿਆਂ ਕੋਲੇ ਚੱਲ, ਮਾਲਕਾਂ ਕੋਲੇ।
ਮੈਂ ਗੱਲ ਕਰਾ ਦਿੰਦਾ।
ਚੱਲ, ਚੱਲ, ਫੋਨ ਤੇ ਆ ਜਾ ਉੱਥੇ।
ਮੈਂ ਗੱਲ ਕਰਾ ਦਿੰਦਾ।
ਚੱਲ ਫਿਰ ਉੱਥੇ।
ਉੱਥੇ ਥੋੜੀ ਨਾ।
ਆ ਫਿਰ ਹੁਣ ਤੂੰ ਐ ਨਾ ਕਰ ਮੇਰਾ ਵੀਰ। ਨਾਮ ਕੀ ਆ ਤੇਰਾ?
ਵੀਰੇ, ਮਾਲਕ ਨੂੰ ਬੁਲਾ ਲੈ।
ਨਾਮ ਕੀ ਆ ਤੇਰਾ?
ਮੇਰੇ ਨਾਮ ਤੋਂ ਕੀ ਲੈਣਾ ਦੇਣਾ?
ਫਿਰ ਤੇ ਇੱਥੇ ਤੈਨੂੰ ਅਧਿਕਾਰ ਕਾਹਦਾ? ਤੈਨੂੰ ਅੱਛਾ।
ਮੈਨੂੰ ਮਾਲਕ ਨੇ ਇੱਥੇ ਖੜਾਇਆ। ਪਾਰਕਿੰਗ ਵਾਸਤੇ।
ਇਹ ਪਾਰਕਿੰਗ ਤਾਂ, ਪਾਰਕਿੰਗ ਗੱਲ ਸੁਣ ਲੈ।
ਇਹਨਾਂ ਦੀ ਪਾਰਕਿੰਗ ਹੈਗਾ। ਹਾਂਜੀ।
ਉਹਨਾਂ ਦੀ ਕਿਹੜੀ ਪਾਰਕਿੰਗ?
ਪਰ ਉਹਨਾਂ ਦੀ ਉਧਰ ਪਿੱਛੇ ਆ।
ਅੱਛਾ।
ਉਹ ਫ੍ਰੀ ਪਾਰਕਿੰਗ।
ਲੈ ਤੇਰੇ ਮਾਲਕਾਂ ਨਾਲ ਕਰਾ ਗੱਲ ਫਿਰ। ਚੱਲ ਫਿਰ।
ਮਾਲਕਾਂ ਨਾਲ ਗੱਲ ਕਰ।
ਆ ਜਾ ਫਿਰ, ਨਾਮ ਬੋਲ, ਕੀ ਆ ਤੇਰਾ?
ਹੁਣੇ ਗੱਲ ਕਰਾ ਦਿੰਦਾ।
ਨਾਮ ਕੀ ਆ ਤੇਰਾ? ਚੱਲ। ਤੁਸੀਂ ਬਾਈ ਜੀ ਦੇ ਤੇ ਪੈਸੇ?
ਸਾਨੂੰ ਵੀਰੇ 200 ਮੰਗਦੇ ਨੇ।
200 ਰੁਪਏ ਗੱਡੀ ਦਾ?
ਹਾਂਜੀ, 200 ਰੁਪਏ ਗੱਡੀ ਦਾ।
ਠੀਕ ਹੈ ਜੀ।
ਮੋਟਰਾਂ ਦਾ ਕਿੰਨਾ?
50 ਰੁਪਏ ਬਾਈ। ਪਰਚੀ ਦੇਖ ਲਓ। ਨਾ ਨਾ, ਕਰਦੇ ਆਪਾਂ, ਚਲੋ ਅੰਦਰ ਵੀਡੀਓ ਬਣਾਉਣੀ ਸੀ ਆਪਾਂ, ਪਹਿਲਾਂ ਇਹਦੀ ਓ ਬਣਾ ਲੈਂਦੇ ਆ। ਕੀ ਨਾਮ ਆ ਤੇਰੇ ਮਾਲਕਾਂ ਦਾ ਬਾਈ?
ਆਏ ਹੋਏ ਆ, ਇਹਨਾਂ ਨੇ ਵੀਡੀਓ ਬਣਾਉਣ ਲੱਗੇ ਹੋਏ ਆ, ਕਹਿੰਦੇ ਵੀ ਕਾਹਦੀ ਪਾਰਕਿੰਗ ਲੈਂਦੇ ਹੋ ਤੁਸੀਂ? ਅਸੀਂ ਸਕੂਟਰੀ ਲੈ ਕੇ ਆਏ, 50 ਰੁਪਏ ਮੰਗਿਆ ਇਹਨਾਂ ਨੇ, ਕਹਿੰਦੇ ਮਾਲਕ ਨੂੰ ਬੁਲਾ, ਇਹ ਕਰੋ। ਆ ਦੇਖੋ ਮਾੜਾ ਜਿਹਾ। ਆ ਗੱਲ ਕਰੋ ਮਾਲਕ।
ਹਾਂ ਜੀ ਬਾਈ ਜੀ, ਕੀ ਨਾਮ ਆ ਜੀ? ਇੱਕ ਮਿੰਟ। ਹਾਂਜੀ।
ਬਾਈ ਜੀ, ਇਹ ਤਾਂ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਅਸੀਂ ਕੁਝ ਵੀ ਕਰ ਸਕਦੇ ਹਾਂ, ਕੋਈ ਤੁਹਾਡੇ ਤੋਂ
ਇਹ ਇੱਥੇ ਬਾਈ ਜੀ ਲਿਖ ਕੇ ਤਾਂ ਲਾਇਆ ਨਹੀਂ ਹੋਇਆ ਉਹਦਾ ਐਕਟਿੰਗ ਚ ਇੱਧਰ।
ਕੌਣ ਕਹਿੰਦਾ ਤੇ ਪਾਰਕਿੰਗ ਵਾਲਾ? ਪਾਰਕਿੰਗ ਵਾਲਾ ਇਹਨਾਂ ਨੇ ਕਿੱਥੇ ਲਿਖ ਕੇ ਲਾਇਆ ਹੋਇਆ ਵੀ ਇਹਨਾਂ ਦੀ ਪਾਰਕਿੰਗ ਹੈ?
ਇਹ ਤੁਸੀਂ ਵੈਸੇ ਪ੍ਰਾਈਵੇਟ ਤਾਂ ਤੁਸੀਂ ਵੀ ਨਹੀਂ ਲਿਖ ਕੇ ਲਾਇਆ ਹੋਇਆ ਵੀ ਇਹ ਪਾਰਕਿੰਗ ਆ ਜੀ। ਨਾਮ ਕੀ ਆ ਬਾਈ ਜੀ ਤੁਹਾਡਾ?
ਸਾਹਿਬ, ਤੁਹਾਨੂੰ ਨਹੀਂ ਪੁੱਗਦਾ, ਤੁਸੀਂ ਨਾ ਲਾਓ।
ਨਹੀਂ ਨਹੀਂ, ਨਾਮ ਕੀ ਆ ਬਾਈ ਜੀ? ਨਾਮ ਦੱਸਿਓ ਮਾੜਾ ਜਿਹਾ ਤੁਹਾਡਾ। ਨਾਮ ਤਾਂ ਦੱਸਿਓ ਜੀ ਮਾੜਾ ਜਿਹਾ।
ਕੋਈ ਨਹੀਂ, ਤੁਸੀਂ ਮੈਨੂੰ ਦਫ਼ਤਰ ਦੱਸੋ ਤੁਹਾਡਾ ਜਿਹੜਾ, ਮੈਂ ਆ ਜਾਣਾ ਉੱਥੇ।
ਮੈਂ ਇੱਥੇ ਹੀ ਖੜਾ ਜੀ, ਨਾਮ ਤਾਂ ਦੱਸੋ ਪਹਿਲਾਂ ਆਪਦਾ।
ਨਾ, ਨਾਮ ਤੋਂ ਤੁਸੀਂ ਦੱਸੋ ਕੀ ਲੈਣਾ ਤੁਸੀਂ?
ਲੈ ਬਾਈ ਜੀ, ਹੱਦ।
ਛਾਪ ਦੋਗੇ, ਕੋਈ ਗੱਲ ਨਹੀਂ, ਅਸੀਂ ਕਿਹੜਾ ਕੋਈ ਗੁਨਾਹ ਕੀਤਾ?
ਨਹੀਂ, ਗੁਨਾਹ ਤਾਂ ਨਹੀਂ ਕਰਿਆ, ਇੱਥੇ ਲਿਖ ਕੇ ਵੀ ਨਹੀਂ ਨਾ ਲਾਇਆ ਹੋਇਆ ਤੁਸੀਂ ਵੀ ਇਹ ਪਾਰਕਿੰਗ ਆ।
ਤੁਹਾਨੂੰ ਮਿਲ ਲਾਂਗੇ ਆ ਕੇ, ਇੰਨੀ ਕਾਹਦੀ ਗੱਲ?
ਬਾਈ ਜੀ, ਇੱਥੇ ਲਿਖ ਕੇ ਵੀ ਨਹੀਂ ਲਾਇਆ ਹੋਇਆ ਵੀ ਪਾਰਕਿੰਗ ਆ ਇਹ, ਜਾਂ ਪ੍ਰਾਈਵੇਟ ਪਾਰਕਿੰਗ ਆ ਜਾਂ ਪੈਟਰੋਲ ਪੰਪ ਵਾਲਿਆਂ ਦੀ ਪਾਰਕਿੰਗ ਆ ਇਹ।
ਭਾਜੀ, ਇਹ ਦੇਖੋ, ਅਸੀਂ ਆਪਦਾ ਪੰਪ ਚਾਲੂ ਰੱਖਣਾ।
ਪੰਪ ਤਾਂ ਅਲੱਗਾ ਜੀ, ਫਿਰ ਇਹ ਤਾਂ ਸਕੈਮ ਹੋ ਰਿਹਾ ਜੀ। ਤੁਸੀਂ ਆਪਦੀ ਪੰਪ ਦੀ ਤੁਸੀਂ ਬਾਈ ਜੀ ਇੱਥੇ ਫਿਰ ਲਿਖ ਕੇ ਲਾਓ ਨਾ ਜੀ ਵੀ ਇਹ ਪ੍ਰਾਈਵੇਟ ਪਾਰਕਿੰਗ ਪੰਪ ਦੀ ਹੈ ਇਹ। ਇਹ ਤਾਂ ਲੋਕ ਭੁਲੇਖੇ ਨਾਲ ਇੱਧਰ ਆ ਰਹੇ ਨੇ ਗੱਡੀਆਂ।
ਕਿਹਨੇ ਲਾਇਆ ਜੀ ਇਹ ਪਬਲਿਕ ਪਾਰਕਿੰਗ ਹੈ ਜੀ?
ਇੱਥੇ ਫਿਰ ਲਿਖ ਕੇ ਵੀ ਲਾਓ ਨਾ ਜੀ ਫਿਰ ਜੇ।
ਲਿਖ ਕੇ ਕਿਹਨੇ ਲਾਇਆ ਵੀ ਪਬਲਿਕ ਪਾਰਕਿੰਗ ਹੈ?
ਤੁਸੀਂ ਪਾਰਕਿੰਗ ਇਹ ਅਪਰੂਵਡ ਕਰਾ, ਬਾਈ ਜੀ, ਤੁਸੀਂ ਅਪਰੂਵਡ ਕਰਾਈ ਹੋਈ ਹੈ ਇਹ?
ਹਾਂਜੀ।
ਪਬਲਿਕ ਪਾਰਕਿੰਗ, ਤੁਸੀਂ ਆਪਦੀ ਪ੍ਰਾਈਵੇਟ ਪਾਰਕਿੰਗ ਅਪਰੂਵਡ ਕਰਾਈ ਹੋਈ ਆ, ਤੁਸੀਂ ਪੈਸੇ ਲੈ ਸਕਦੇ ਹੋ ਇਹ ਚੀਜ਼ ਦੇ?
ਸਰ, ਅਸੀਂ CLU ਲਿਆ ਹੋਇਆ, ਕੀ ਗੱਲਾਂ ਕਰਦੇ ਹੋ ਤੁਸੀਂ?
ਇਹ ਪਾਰਕਿੰਗ ਦੀ ਪਰਮਿਸ਼ਨ ਲਈ ਹੋਈ ਆ ਤੁਸੀਂ?
ਮੇਰੇ ਕੋਲ ਚੇਂਜ ਆਫ ਲੈਂਡ ਯੂਜ਼ ਦੇ ਮੈਂ ਫਾਰਮ ਭਰੇ ਹੋਏ ਨੇ, ਮੈਂ ਫੀਸ ਭਰੀ ਹੋਈ ਹੈ, ਕੀ ਗੱਲਾਂ ਕਰਦੇ ਹੋ?
ਫੀਸ ਨਹੀਂ, ਮੈਂ ਤਾਂ ਗੱਲਾਂ ਇਹ ਕਰ ਰਿਹਾ ਬਾਈ ਜੀ।
ਲਈਆਂ ਹੋਈਆਂ ਨੇ ਤੁਸੀਂ ਕੀ?
ਹਾਂਜੀ।
ਯਾਰ, ਤੁਸੀਂ ਜੋ ਕੋਈ ਨਹੀਂ, ਤੁਹਾਨੂੰ ਨਹੀਂ ਮੁੱਕਦਾ, ਤੁਸੀਂ ਨਾ ਲਾਓ ਯਾਰ।
ਫਿਰ ਇਹ ਲੋਕਾਂ ਤੋਂ, ਆਮ ਲੋਕਾਂ ਤੋਂ ਵੀ ਲੈ ਰਹੇ ਹੋ ਜੀ।
ਤੁਸੀਂ ਲਾਓਗੇ।
ਇੱਕ ਮਿੰਟ, ਇੱਕ ਮਿੰਟ ਬਾਈ, ਖੜ ਜਾ ਇੱਕ ਮਿੰਟ, ਜਾਇਓ ਨਾ ਜੀ। ਤੇ ਇਹ ਆਮ ਲੋਕਾਂ ਤੋਂ ਵੀ ਪੈਸੇ ਲੈ ਰਹੇ ਹੋ ਜੀ?
ਹਾਂਜੀ।
ਚਲੋ ਕੋਈ ਗੱਲ ਨਹੀਂ, ਆ ਬੰਦੇ ਨਾਲ ਕਰੋ ਜੀ ਗੱਲ, ਮੈਂ ਤਾਂ ਆਪਦੀ ਵੀਡੀਓ ਬਣਾਉਣਾ। ਆ ਫੜੋ। ਬਾਈ ਜੀ, ਕਿਹੜੇ ਪਿੰਡੋਂ ਆਏ ਹੋ ਤੁਸੀਂ?
ਸ਼ਾਹਪੁਰ ਤੋਂ।
ਇੱਥੇ ਤੁਸੀਂ ਕੀ ਮਤਲਬ ਕਰਨ ਲੱਗੇ ਸੀਗੇ, ਹੁਣ ਤੁਹਾਨੂੰ ਰੋਕਿਆ ਕਿਉਂ ਗਿਆ?
ਇਹ ਕਹਿੰਦੇ ਪਾਰਕਿੰਗ, ਗੱਡੀ ਲਾਉਣ ਲੱਗੇ ਸੀ, 200 ਰੁਪਇਆ ਕਹਿੰਦੇ ਨੇ ਪਾਰਕਿੰਗ।
ਐਗਜੀਬਿਸ਼ਨ ਦੀ। ਤੁਸੀਂ ਇੱਥੇ ਸਾਹਮਣੇ ਆਏ ਹੋਏ ਹੋ ਸਾਹਨੇਵਾਲ ਐਗਜੀਬਿਸ਼ਨ ਤੇ, ਹਨਾ, ਕਿਸਾਨ ਐਕਸਪੋ ਤੇ। ਇੱਥੇ ਕੋਈ ਲਿਖ ਕੇ ਨਹੀਂ ਲਾਇਆ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਪਾਰਕਿੰਗ ਆ? ਇਹਨਾਂ ਨੇ ਆਪ ਹੀ
ਗੱਡੀਆਂ ਖੜੀਆਂ ਨੇ ਵੀਰੇ, ਦੇਖ ਕੇ ਅਸੀਂ ਲਾਉਣ।
ਇਹਨਾਂ ਨੇ ਆਪ ਹੀ ਦੱਸਿਆ ਜੀ। ਠੀਕ ਹੈ ਜੀ। ਪਰਚੀ ਇਹ ਦੇ ਰਹੇ ਨੇ ਕੋਈ ਤੁਹਾਨੂੰ?
ਨਹੀਂ, ਪਰਚੀ ਨਹੀਂ ਦੇ।
ਪਰਚੀ ਤੇ ਕੋਈ ਪ੍ਰੋਪਰ ਐਡਰੈਸ, ਕੋਈ ਪ੍ਰੋਪਰ ਨਾਮ, ਨੰਬਰ ਨਹੀਂ ਲਿਖਿਆ ਹੋਇਆ। ਬਾਈ ਜੀ, ਕਿੱਥੋਂ ਆਏ ਹੋ ਜੀ ਤੁਸੀਂ? ਹਾਂਜੀ, ਰਾੜਾ ਸਾਹਿਬ ਤੋਂ।
ਰਾੜਾ ਸਾਹਿਬ ਤੋਂ।
ਇੱਥੇ ਕਾਹਦੀ ਆਏ ਹੋ ਤੁਸੀਂ? ਇਹ ਪਰਚੀ ਕਾਹਦੀ ਕਟਾਈ ਆ? ਦਿਖਾਇਓ ਮਾੜੀ ਜਿਹੀ, ਖੋਲਿਓ ਇਹਨੂੰ। ਕਿੰਨੇ ਪੈਸੇ ਦਿੱਤੇ ਆ ਜੀ ਤੁਸੀਂ? 50 ਰੁਪਏ ਐਡਵਾਂਸ ਚ ਦਿੱਤੇ ਆ। ਇੱਥੇ ਕੋਈ ਪਾਰਕਿੰਗ 200 ਰੁਪਇਆ ਲਿਖਿਆ ਹੋਇਆ, ਆਹ ਦੇਖ ਸਕਦੇ ਹੋ। ਇੱਥੇ ਕੋਈ ਪ੍ਰੋਪਰ ਨੰਬਰ ਨਹੀਂ ਲਿਖਿਆ, ਕੋਈ ਰਜਿਸਟ੍ਰੇਸ਼ਨ ਨੰਬਰ ਨਹੀਂ ਲਿਖਿਆ, ਕੁਝ ਨਹੀਂ ਲਿਖਿਆ। ਇੱਕ ਪ੍ਰਿੰਟਡ ਪਰਚੀ ਆ, RS parking. ਤੇ ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਕੋਈ ਰਜਿਸਟਰ ਦਾ ਨੰਬਰ ਹੈ ਨਹੀਂ ਬਾਈ ਇੱਥੇ ਕੋਈ। ਕੱਲ ਨੂੰ ਜੇ ਤੁਹਾਡੀ ਮੋਟਰਸਾਈਕਲ ਜਾਂ ਕਿਸੇ ਵੀ ਚੀਜ਼ ਦਾ ਕੋਈ ਨੁਕਸਾਨ ਹੁੰਦਾਗਾ ਗੱਡੀ ਦਾ, ਤੁਸੀਂ ਜਾ ਕੇ ਰਿਪੋਰਟ ਕਰਾਓਗੇ ਤੇ ਆਥੋਰਾਈਜ਼ਡ ਤਾਂ ਹੈ ਹੀ ਨਹੀਂ ਇਹ।
ਕੀ ਕਰੀਏ ਵੀਰੇ, ਫਿਰ ਆਉਣਾ ਤਾਂ ਹੈਗਾ ਹੀ।
ਫਿਰ ਇਹ ਜ਼ਿੰਮੇਵਾਰ ਨੇ ਪੂਰੇ ਇਹ? ਇੱਥੇ ਥੱਲੇ ਲਿਖਿਆ ਵੀ ਹੋਇਆ ਪਾਰਕਿੰਗ ਐਟ ਓਨਰ ਰਿਸਕ, ਇਹ ਤੁਹਾਡੇ ਆਪਦੇ ਰਿਸਕ ਤੇ ਇੱਥੇ ਪਾਰਕ ਕਰੀ ਹੋਈ ਹੈ ਜੀ ਗੱਡੀ।
ਹੁਣ ਕੋਈ ਜਗ੍ਹਾ ਹੀ ਨਹੀਂ ਵੀਰੇ, ਹੁਣ ਜਦੋਂ ਕੀ ਕਰੀਏ ਫਿਰ, ਖੜਾਉਣਾ ਤਾਂ ਹੈ।
ਠੀਕ ਜੀ, ਚਲੋ।